ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੰਨੇ ਵੀ ਸਾਡੇ ਚੈਨਲ ਦੇ ਨਾਲ ਸੰਗਤਾਂ ਜੁੜੀਆਂ ਨੇ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਗੁਰਬਾਣੀ ਦੇ ਮਹਿੰਗੇ ਸ਼ਬਦ ਸੰਥਿਆ ਕਰ ਰਹੇ ਹੋ। ਤੇ ਕਿਸੇ ਸੱਜਣ ਦਾ ਮੈਸੇਜ ਆਇਆ ਸੀ ਕਿ 339 ਅੰਗ ਤੇ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਉਂਦੀ, ਉਸ ਦਾ ਉਚਾਰਨ ਦੱਸੋ ਕਿਵੇਂ ਉਚਾਰਨ ਕਰਨਾ ਹੈ। ਸੋ ਇਹ 339 ਅੰਗ ਤੇ ਆਉਂਦਾ ਹੈ ਤੇ ਆਪਾਂ ਇਸ ਦਾ ਅੱਜ ਉਚਾਰਨ ਸਿੱਖਣਾ ਹੈ। ਵਿਸਰਾਮ ਕਿੱਥੇ ਲਾਉਣੇ ਨੇ, ਇਸ ਦਾ ਉਚਾਰਨ ਕਿਵੇਂ, ਕਿਹੜੇ ਸ਼ਬਦ ਪੋਲੇ ਆ, ਕਿਹੜੇ ਸ਼ਬਦ ਕੱਸ ਕੇ ਬੋਲਣੇ ਨੇ। ਗੌੜੀ ਮਾਈ ਮੋਹਿ ਅਵਰ ਨਾ ਜਾਣਿਓ ਆਨਾ ਨਾ। ਹੁਣ ਜਾਣਿਓ ਤੇ ਵਿਸਰਾਮ ਲਾਉਣਾ ਹੈ। ਮਾਈ ਮੋਹਿ ਅਵਰ ਨਾ ਜਾਣਿਓ ਆਨਾ ਨਾ। ਹੁਣ ਇਹ ਇਕੱਠਾ ਪਾਠ ਹੈ। ਐੜੇ ਕੰਨਾ, ਨੰਨੇ ਕੰਨਾ, ਨੰਨੇ ਕੰਨਾ ਉੱਤੇ ਬਿੰਦੀ। ਤੇ ਇਸ ਦਾ ਜਿਹੜਾ ਉਚਾਰਨ ਹੈ, ਜਿਹੜਾ ਪਿਛਲਾ ਨੰਨਾ ਹੈ ਸੰਗਤ ਜੀ, ਇਹ ਸੰਬੰਧਕ ਲਾ ਕੇ ਬੋਲਣਾ ਹੈ। ਆਨਾ ਨਾ, ਆਨਾ ਨਾ, ਇਸ ਤਰ੍ਹਾਂ ਬੋਲਣਾ ਹੈ। ਆਨਾ ਆਨਾ ਬੋਲ ਕੇ ਜਿਹੜਾ ਵੱਖਰਾ ਪਿਛਲਾ ਨੰਨਾ ਇਹ ਬਾਅਦ ਚ ਬੋਲਣਾ ਹੈ। ਬੋਲਣਾ ਇਕੱਠਾ ਹੈ। ਮਤਲਬ ਕਹਿਣ ਦਾ ਕਿ ਆ ਨਾਨਾ ਨਹੀਂ ਕਹਿਣਾ, ਆ ਨਾਨਾ, ਆਨਾ ਨਾ ਕਹਿਣਾ। ਸਮਝ ਗਏ ਹੋਗੇ ਬਾਕੀ ਤੁਸੀਂ ਕਿ ਆਨਾ ਨਾ ਇਸ ਤਰ੍ਹਾਂ ਪੜ੍ਹਨਾ ਹੈ, ਆ ਨਾਨਾ ਇਸ ਤਰ੍ਹਾਂ ਨਹੀਂ ਪੜ੍ਹਨਾ। ਮਤਲਬ ਜਿਹੜਾ ਪਿਛਲਾ ਨੰਨਾ ਹੈ ਇਹ ਵੱਖਰਾ ਬੋਲਣਾ ਹੈ। ਆਨਾ ਨਾ, ਪਿੱਛੇ ਬਿੰਦੀ ਵੀ ਲੱਗੀ, ਧਿਆਨ ਰੱਖਣਾ, ਆਨਾ ਨਾ ਇਸ ਤਰ੍ਹਾਂ ਪੜ੍ਹਨਾ। ਸਿਵ ਸਨਕਾਦ ਜਾਸ ਗੁਣ ਗਾਵਹਿ, ਇੱਥੇ ਵਿਸਰਾਮ ਹੈ ਗਾਵਹਿ। ਤਾਸ ਬਸਹਿ ਮੋਰੇ ਪ੍ਰਾਨਾ ਨਾ, ਪ੍ਰਾਨਾ ਨਾ, ਇਹ ਵੀ ਉਸੇ ਤਰ੍ਹਾਂ ਜਿਹੜਾ ਪਿਛਲਾ ਨੰਨਾ ਹੈ ਵੱਖਰਾ ਕਰਨਾ ਹੈ। ਪ੍ਰਾਨਾ ਨਾ, ਨਾ ਬਿੰਦੀ ਲੱਗੀ, ਧਿਆਨ ਰੱਖਣਾ ਹੈ। ਰਹਾਉ। ਹਿਰਦੇ ਪ੍ਰਗਾਸ ਗਿਆਨ ਗੁਰ ਗੰਮਿਤ, ਗੰਮਿਤ ਤੇ ਵਿਸਰਾਮ ਲਾਉਣਾ ਹੈ ਤੇ ਇਹ ਧਿਆਨ ਰੱਖਣਾ ਕਿ ਮੰਮੇ ਨੂੰ ਸਿਹਾਰੀ ਹੈ ਤੇ ਤੱਤਾ, ਮੰਮੇ ਨੂੰ ਸਿਹਾਰੀ ਜਿਹੜੀ ਲੱਗੀ ਹੈ ਇਹ ਉਚਾਰਨ ਹੋਵੇਗੀ। ਗੰਮਿਤ, ਗੰਮਿਤ ਪੜ੍ਹਨਾ ਹੈ। ਗਗਨ ਮੰਡਲ ਮਹਿ ਧਿਆਨਾ ਨਾ, ਇਹ ਵੀ ਉਸੇ ਤਰ੍ਹਾਂ ਪਾਠ ਕਰਨਾ ਹੈ, ਜਿਹੜਾ ਪਿਛਲਾ ਨੰਨਾ ਹੈ ਵੱਖਰਾ ਬੋਲਣਾ ਹੈ। ਧਿਆਨਾ ਨਾ,
ਧਿਆਨਾ ਨਾ,
ਹਾਂ ਧਿਆਨਾ ਨਾ। ਬਿਖੈ ਰੋਗ ਭੈ ਬੰਧਨ ਭਾਗੇ, ਭਾਗੇ ਤੇ ਵਿਸਰਾਮ ਹੈ, ਬਿਖੇ ਨਹੀਂ ਪੜ੍ਹਨਾ, ਬਿਖੈ ਪੜ੍ਹਨਾ, ਦਲਾਵਾਂ ਲੱਗੀਆਂ। ਰੋਗ ਭੈ, ਭੇ ਨਹੀਂ ਪੜ੍ਹਨਾ, ਭੈ ਪੜ੍ਹਨਾ। ਬੰਧਨ ਭਾਗੇ, ਇੱਥੇ ਵਿਸਰਾਮ ਹੈ। ਮਨ ਨਿਜ ਘਰ ਸੁਖ ਜਾਨਾ ਨਾ, ਇਹ ਇਕੱਠਾ ਪੜ੍ਹਨਾ।
ਜਾਨਾ ਨਾ,
ਹਾਂ ਇਕੱਠਾ ਹੀ, ਜਾਨਾ ਨਾ।
ਜਨਾਨਾ ਨਹੀਂ ਪੜ੍ਹਨਾ ਇਹਨੂੰ, ਜਾਨਨ।
ਜਾਨਨ।
ਏਕ ਸੁਮਤ ਰਤ ਜਾਨ ਮਾਨ ਪ੍ਰਭ, ਦੂਸਰ ਮਨਹਿ ਨ ਆਨਾਨਾ। ਹੁਣ ਇਸ ਪੰਕਤੀ ਦਾ ਜਿਹੜਾ ਵਿਸਰਾਮ ਇੱਥੇ ਪ੍ਰਭ ਤੇ ਲਾਉਣਾ ਹੈ। ਏਕ ਸੁਮਤ ਰਤ ਜਾਨ ਮਾਨ ਪ੍ਰਭ, ਇੱਥੇ ਵਿਸਰਾਮ। ਦੂਸਰ ਮਨਹਿ ਨ ਆਨਾਨਾ, ਇਹ ਵੀ ਇਕੱਠਾ ਪਾਠ ਹੈ, ਆਨਾਨਾ।
ਆਨਾਨਾ।
ਹਾਂ, ਜਿਹੜਾ ਪਿੱਛੇ ਆਪਾਂ ਪੜ੍ਹ ਕੇ ਆਏ ਆ, ਉਹਨਾਂ ਦੇ ਇੱਥੇ ਬਿੰਦੀ ਲੱਗੀ ਸੀ।
ਹਾਂਜੀ।
ਇਹਨਾਂ ਸ਼ਬਦਾਂ ਤੇ ਬਿੰਦੀ ਨਹੀਂ ਲੱਗੀ, ਇਹ ਇਕੱਠੇ ਪੜ੍ਹਨੇ, ਆਨਾਨਾ।
ਆਨਾਨਾ।
ਹਾਂ, ਜਿਹੜੇ ਬਿੰਦੀ ਲੱਗੀ ਸੀ ਉਹ ਜਿਹੜਾ ਪਿਛਲਾ ਨੰਨਾ ਸੀ ਉਹ ਸੰਬੰਧਕ ਲਾ ਕੇ ਪੜ੍ਹਨਾ।
ਠੀਕ ਹੈ।
ਆਨਾਨਾ। ਚੰਦਨ ਬਾਸ ਭਏ ਮਨ ਬਾਸਣ, ਇੱਥੇ ਵਿਸਰਾਮ ਹੈ। ਤਿਆਗ ਘਟਿਓ ਅਭਿਮਾਨਾ ਨਾ, ਅਭਿਮਾਨਾ ਨਾ ਵੀ ਇਕੱਠਾ ਪਾਠ ਹੈ।
ਅਭਿਮਾਨਾ ਨਾ।
ਹਾਂ। ਜੋ ਜਨ ਗਾਏ ਧਿਆਏ ਜਸ ਠਾਕੁਰ, ਠਾਕੁਰ ਤੇ ਵਿਸਰਾਮ ਲਾਉਣਾ ਹੈ। ਤਾਸ ਪ੍ਰਭੂ ਹੈ ਥਾਨਾ ਨਾ, ਇਹ ਜਿਹੜਾ ਪਾਠ ਹੈ ਥਾ ਨਾਨਾ ਨਹੀਂ ਪੜ੍ਹਨਾ, ਥਾਨਾ ਨਾ, ਇਹ ਜਿਹੜਾ ਨੰਨਾ ਪਿਛਲਾ ਇਹ ਵੱਖਰਾ ਬੋਲਣਾ, ਇਹ ਸੰਬੰਧਕ ਲਾ ਕੇ ਪੜ੍ਹਨਾ, ਪੜ੍ਹਨਾ ਇਕੱਠਾ ਹੈ, ਪਰ ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਥਾਨਾ ਨਾ ਪੜ੍ਹਨਾ, ਥਾ ਨਾਨਾ ਨਹੀਂ ਪੜ੍ਹਨਾ, ਥਾਨਾ ਨਾ।
ਥਾਨਾ ਨਾ।
ਹਾਂ। ਤੇਹ ਬੜ ਭਾਗ ਬਸਿਓ ਮਨ ਜਾ ਕੈ, ਕੈ ਤੇ ਵਿਸਰਾਮ ਹੈ। ਕਰਮ ਪ੍ਰਧਾਨ ਮਥਾਨਾ ਨਾ, ਇਕੱਠਾ ਪਾਠ ਹੈ ਮਥਾਨਾ ਨਾ।
ਮਥਾਨਾ ਨਾ।
ਹਾਂਜੀ। ਕਾਟ ਸਿਕਤ ਸਕਤ ਸਿਵ ਸਹਿਜ ਪ੍ਰਕਾਸ਼ਿਓ, ਇੱਥੇ ਵਿਸਰਾਮ ਹੈ, ਪ੍ਰਗਾਸਿਓ। ਏਕੈ ਏਕ ਸਮਾਨਾ ਨਾ, ਏਕੈ ਏਕ ਸਮਾਨਾ ਨਾ, ਇਹ ਵੀ ਇਕੱਠਾ ਪਾਠ ਹੈ। ਕਹੈ ਕਬੀਰ ਗੁਰ ਭੇਟ ਮਹਾ ਸੁਖ, ਮਹਾ ਸੁਖ, ਇੱਥੇ ਵਿਸਰਾਮ, ਸੁਖ ਤੇ ਵਿਸਰਾਮ ਲਾਉਣਾ ਹੈ। ਭਰਮਤ ਰਹੇ ਮਨ ਮਾਨਾ ਨਾ, ਮਾਨਾ ਨਾ, ਇਹ ਨਾ ਜਿਹੜਾ ਵੱਖਰਾ ਪੜ੍ਹਨਾ।
ਮਾਨਾ ਨਾ।
ਹਾਂ, ਇਹ ਧਿਆਨ ਰੱਖਣਾ, ਉੱਤੇ ਬਿੰਦੀ ਲੱਗੀ। ਰਹੇ ਮਨ ਮਾਨਾ ਨਾ। ਸੋ ਸੰਗਤ ਜੀ, ਆਪਣੀ ਇਸ ਪੌੜੀ ਦੀ ਜਿਹੜੀ ਸੰਥਿਆ ਹੋ ਗਈ ਹੈ, ਇਹ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਹੈ ਤੇ 339 ਅੰਗ ਤੇ ਆਉਂਦੀ ਹੈ। ਸ਼ਬਦ ਥੋੜੇ ਮਹਿੰਗੇ ਨੇ, ਸੰਗਤਾਂ ਜ਼ਰੂਰ ਅਭਿਆਸ ਕਰਨ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੇ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।